ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਤੇ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹੋਣਗੀਆਂ ਜਵਾਹਰ navodya ਵਿਦਿਆਲਿਆ ਪ੍ਰੀਖਿਆ ਪੇਪਰ ਦੀ ਤਿਆਰੀ ਬੱਚੇ। ਤਾਂ ਬੱਚੇ, ਆਪਾਂ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਆਪਣੇ ਟੌਪਿਕ ਵੱਲ ਮੂਵ ਕਰਦੇ ਹਾਂ ਤੇ ਗੱਲ ਕਰਾਂਗੇ ਰਜੇ। ਆਪਾਂ ਨਾ ਸਿੱਖੀ ਜਾਂਦੇ ਸੀ ਰਜੇ, ਆਪਾਂ ਗੱਲ ਕਰ ਰਹੇ ਸੀ LCM ਤੇ HCF ਦੀ। ਰਾਜੇ, ਪਹਿਲਾਂ ਵਾਲੇ ਸੈਸ਼ਨ ਅਪਲੋਡ ਹੋ ਚੁੱਕੇ ਹੈ, ਇਹ ਪਾਰਟ 3 ਹੈ ਰਾਜੇ। ਤੁਸੀਂ ਪਹਿਲਾਂ ਵਾਲੇ ਦੋ ਸੈਸ਼ਨ ਜ਼ਰੂਰ ਦੇਖਿਓ ਰਾਜੇ, ਤੁਹਾਨੂੰ ਹੈਲਪ ਹੋਏਗੀ ਅੱਜ ਦਾ ਕਨਸੈਪਟ ਸਿੱਖਣ ਨੂੰ। ਪਰ ਫਿਰ ਵੀ ਇੱਕ ਵਾਰੀ ਆਪਾਂ ਗੱਲ ਕਰ ਲੈਂਦੇ ਆ। ਮੰਨ ਕੇ ਚੱਲੋ ਆਪਾਂ 12 ਤੇ 18, ਇਹਦਾ ਪਹਿਲਾਂ LCM ਕੱਢਦੇ ਆ ਰਾਜੇ। LCM ਕੱਢ ਕੇ ਦੇਖਦੇ ਆ। ਲਓ ਰਾਜੇ, LCM. ਜੇ ਮੈਂ LCM ਕੱਢਣਾ ਰਾਜੇ, ਤਾਂ ਮੈਂ ਪਹਿਲਾਂ 12 ਤੇ 18 ਨੂੰ ਇਕੱਠੇ ਰੱਖ ਲੂੰਗਾ। 2 ਦੀ ਟੇਬਲ ਤੇ 12 ਆਉਂਦਾ, 6 ਤੇ 9 ਤੇ, 2 ਦੇ ਟੇਬਲ ਤੇ 3 ਤੇ ਆ 9 ਜਿਉਂ ਦਾ ਤਿਉਂ ਉਤਾਰ ਲਓ, 3 ਤੇ 1 ਤੇ 3, 3 1 ਤੇ 1 ਰਾਜੇ। ਇਹ ਆਪਾਂ ਅਭਾਜ ਗੁਣਨਖੰਡੀਕਰਨ ਕੀਤਾ ਹੈ, ਪ੍ਰਾਈਮ ਫੈਕਟਰਾਈਜੇਸ਼ਨ ਕਰ ਲਿਆ ਰਾਜੇ। ਆਪਾਂ ਇਹਨਾਂ ਨੂੰ ਗੁਣਾ ਕਰਕੇ ਦੇਖਾਂਗੇ। 2 ਗੁਣਾ 2 ਗੁਣਾ 3 ਗੁਣਾ 3, ਕੀ ਆਨਸਰ ਆ ਗਿਆ ਰਾਜੇ? 4 ਲਾਇਆ 36, ਤਾਂ ਤੁਹਾਡਾ ਜਿਹੜਾ 36 LCM ਆ ਗਿਆ। 36 ਕੀ ਆ ਗਿਆ ਰਾਜੇ? LCM। ਇਹ ਆਪਾਂ ਪਹਿਲਾਂ ਵੀ ਕੀਤਾ ਹੋਇਆ ਰਾਜੇ, ਠੀਕ ਹੈ। ਹੁਣ HCF ਕਰਕੇ ਦੇਖਦੇ ਹਾਂ। 12 2 ਦੇ ਟੇਬਲ ਤੇ 6 ਤੇ, 2 ਦੇ ਟੇਬਲ ਤੇ 3 ਤੇ, 3 ਦੇ ਟੇਬਲ ਤੇ 1 ਤੇ। 18 ਰਾਜੇ 2 ਦੇ ਟੇਬਲ ਤੇ 9 ਤੇ, 3 ਦੇ ਟੇਬਲ ਤੇ 3 ਤੇ, 3 ਦੇ ਟੇਬਲ ਤੇ 1 ਤੇ। ਹੁਣ ਰਾਜੇ ਆਪਾਂ 12 ਦੇ ਫੈਕਟਰ ਲਿਖਾਂਗੇ ਪਹਿਲਾਂ। 2 ਗੁਣਾ 2 ਗੁਣਾ 3, 18 2 ਗੁਣਾ 3 ਗੁਣਾ 3। ਕਾਮਨ ਦੇਖੋ ਰਾਜੇ, ਜੋ ਕਾਮਨ ਆ ਗਿਆ ਉਹ HCF ਹੈ। ਆ ਲਓ ਰਾਜੇ, 2 ਕਾਮਨ ਹੈ, ਇਧਰੋਂ 3 ਕਾਮਨ ਹੈ, ਸਾਂਝਾ ਹੈ ਮਤਲਬ ਰਾਜੇ, ਤੇ 6 ਆ ਗਿਆ ਰਾਜੇ HCF। ਇੰਨਾ ਪਤਾ ਲੱਗ ਗਿਆ ਰਾਜੇ? ਇੰਨਾ ਪਤਾ ਲੱਗ ਗਿਆ ਨਾ ਰਾਜੇ? ਹੁਣ ਆਪਾਂ ਅਗਲੀ ਚੀਜ਼ ਸਿੱਖਣੀ ਰਾਜੇ, ਜੋ ਆਪਣੇ ਲਈ ਬੜੀ ਕੰਮ ਆਏਗੀ। ਇਹ ਤੁਸੀਂ ਸਿੱਖ ਕੇ ਆਏ ਹੋ, ਪਹਿਲਾਂ ਦੋ ਸੈਸ਼ਨ ਆਪਣੇ ਇਸੇ ਤੇ ਰਹੇ ਹੈ। ਹੁਣ ਆਪਾਂ ਅਗਲੀ ਚੀਜ਼ ਨੂੰ ਬੜਾ ਧਿਆਨ ਨਾਲ ਸੁਣਨਾ ਹੈ ਰਾਜੇ। ਮੈਂ ਗੱਲ ਕਰ ਲੈਣਾ, ਤੁਹਾਡੇ ਕੋਲ ਦੋ ਨੰਬਰ ਸੀਗੇ 12 ਤੇ 18 ਰਾਜੇ, ਕੀ ਨਾ? 12 ਤੇ 18, ਇਹਨਾਂ ਦਾ ਜੋ LCM ਕੱਢਿਆ ਤੁਸੀਂ, LCM ਆਇਆ ਸੀ 36। LCM ਕਿੰਨਾ ਆਇਆ ਸੀ? 36। ਤੇ ਇਹਨਾਂ ਦਾ HCF ਕਿੰਨਾ ਆਇਆ ਸੀ ਰਾਜੇ? HCF ਆਇਆ 6। ਇੰਨਾ ਸੀ ਨਾ ਰਾਜੇ? ਹੁਣ ਇੱਕ ਚੀਜ਼ ਹੋਰ ਸਿੱਖਣ ਵਾਲੀ ਹੈ ਰਾਜੇ, ਜੋ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਮੈਂ ਬਿਲਕੁਲ ਛੋਟੇ ਨੰਬਰ ਲੈ ਲਾਂ, ਫਿਰ ਆਪਾਂ ਸਿੱਖਦੇ ਹਾਂ। ਮੈਂ ਇਸੇ ਸਲਾਈਡ ਤੇ ਵਾਪਸ ਆਉਂਗਾ। ਮੰਨ ਕੇ ਚੱਲੋ ਰਾਜੇ, ਮੈਂ 4 ਤੇ 6 ਲਿਖ ਲੈਣਾ ਰਾਜੇ, ਠੀਕ ਹੈ। ਪਹਿਲਾਂ ਮੈਂ 4 ਦਾ LCM ਕੱਢ ਲਾਂ। 4 ਤੇ 6 ਦਾ LCM ਕੱਢਿਆ ਰਾਜੇ, 2 ਦੇ ਟੇਬਲ ਤੇ 2 ਤੇ 3 ਤੇ, ਠੀਕ ਹੈ, 2 ਤੇ ਤੇ ਆਪਾਂ 3 ਜਿਉਂ ਦਾ ਤਿਉਂ ਉਤਾਰ ਲਾਂਗੇ, 3 1 1। ਰਾਜੇ ਤੁਸੀਂ ਗੁਣਾ ਕਰਕੇ ਦੇਖਿਆ, 2 ਗੁਣਾ 2 ਗੁਣਾ 3, ਤੁਹਾਡਾ ਆਨਸਰ ਆ ਗਿਆ ਰਾਜੇ 12। ਠੀਕ ਹੈ, 4 ਤੀਆ 12, ਇਹ LCM ਆ ਗਿਆ ਰਾਜੇ, ਆ ਗਿਆ ਨਾ, LCM ਆ ਗਿਆ। ਹੁਣ HCF ਕੱਢ ਕੇ ਦੇਖੋ, 4 2 ਦੇ ਟੇਬਲ ਤੇ 2 ਤੇ 2 ਦੇ ਟੇਬਲ ਤੇ 1 ਤੇ, ਠੀਕ ਹੈ ਰਾਜੇ। 2 6 2 ਦੇ ਟੇਬਲ ਤੇ 3 ਤੇ 3 ਦੇ ਟੇਬਲ ਤੇ 1 ਤੇ। ਹੁਣ ਤੁਸੀਂ 4 ਦੇ ਫੈਕਟਰ ਲਿਖ ਕੇ ਦੇਖੋ, 2 ਗੁਣਾ 2, 6 ਦੇ 2 ਗੁਣਾ 3, ਤੇ HCF ਕੀ ਆ ਗਿਆ ਰਾਜੇ? HCF ਕੀ ਆਇਆ? 2। HCF ਕੀ ਆ ਗਿਆ? 2। ਹੁਣ ਸਮਝੋ ਰਾਜੇ, ਇੱਕ ਚੀਜ਼ ਨੋਟ ਕਰਨ ਵਾਲੀ ਹੈ, ਇਹਦਾ LCM ਕਿੰਨਾ ਆਇਆ? LCM ਆਇਆ 12, HCF ਆ ਗਿਆ 2। ਇੱਕ ਚੀਜ਼ ਸਿੱਖਣ ਵਾਲੀ ਹੈ ਰਾਜੇ, ਦੋ ਸੰਖਿਆਵਾਂ ਹੋਣ, ਜੋ ਵੀ ਉਹਦਾ LCM ਹੈ, ਜੋ ਵੀ ਉਹਦਾ HCF ਹੈ, ਉਹ ਹਮੇਸ਼ਾ ਇੱਕ ਤੁਹਾਡੇ ਸਾਹਮਣੇ ਨਿਚੋੜ ਕੱਢਦੇ ਹੈ। ਉਹ ਕਿਹੜਾ ਰਾਜੇ? LCM ਨੂੰ ਗੁਣਾ ਕਰ ਦੋ HCF ਦੇ ਨਾਲ ਤੇ ਬਰਾਬਰ ਹੋਏਗਾ ਹਮੇਸ਼ਾ first number into second number. ਗੁਣਾ ਕਰਕੇ ਦੇਖ ਸਕਦੇ ਹੋ ਰਾਜੇ, ਹਮੇਸ਼ਾ ਬਰਾਬਰ ਹੋਊਗਾ। LCM ਕਿੰਨਾ ਸੀ? 12, ਤੇ HCF ਕਿੰਨਾ ਸੀ? 2। ਇਧਰੋਂ ਫਸਟ ਨੰਬਰ 4 ਗੁਣਾ 6, ਤੁਸੀਂ ਗੁਣਾ ਕਰਕੇ ਦੇਖਿਆ, ਇਹ ਵੀ 24, ਇਹ ਵੀ 24। ਰਾਜੇ ਇੱਥੋਂ ਆਪਾਂ ਦੇਖ ਸਕਦੇ ਹਾਂ ਕਿ ਆਪਣਾ ਉੱਤਰ ਸਹੀ ਹੈ ਕਿ ਨਹੀਂ। ਰਾਜੇ ਇਹ ਆਪਾਂ ਚੀਜ਼ ਸਿੱਖ ਲਈ, ਪਹਿਲੀ ਸੰਖਿਆ ਤੇ ਦੂਜੀ ਸੰਖਿਆ ਨੂੰ ਗੁਣਾ ਕਰਨ ਤੇ ਹਮੇਸ਼ਾ LCM ਤੇ HCF ਦਾ ਜਿਹੜਾ ਗੁਣਨਫਲ ਪ੍ਰਾਪਤ ਹੁੰਦਾ। ਰਾਜੇ ਮੈਂ ਚੈੱਕ ਕਰਕੇ ਦੇਖਦਾ, ਇੱਥੇ ਵੀ ਅਪਲਾਈ ਕਰਕੇ ਦੇਖੋ ਰਾਜੇ, LCM ਗੁਣਾ HCF ਬਰਾਬਰ ਹੋਏਗਾ first number into second number. ਇਹ ਰਾਜੇ ਸਿੱਖਣ ਵਾਲੀ ਗੱਲ ਹੈ, ਤੁਹਾਡੇ ਜੋ ਵੀ ਵੱਡੇ ਟੀਚਰ ਜੋ ਵੀ ਤੁਹਾਡੇ ਕੋਲ ਬੈਠੇ ਨੇ ਉਹਨਾਂ ਦੀ ਹੈਲਪ ਜ਼ਰੂਰ ਲਿਓ ਜੀ ਰਾਜੇ। LCM ਕਿੰਨਾ ਸੀ? 36 ਗੁਣਾ 6, ਪਹਿਲੀ ਸੰਖਿਆ 12 ਗੁਣਾ 18 ਰਾਜੇ। ਤੋ ਤੁਸੀਂ ਗੁਣਾ ਕਰਕੇ ਦੇਖੋਗੇ 180 216 ਬਣੀ ਜਾਂਦਾ ਰਾਜੇ, 216, ਇੱਧਰ ਵੀ 216। ਮਤਲਬ ਹੁਣ ਕੁਐਸਚਨ ਕਿਵੇਂ ਬਣੂਗਾ ਉਹ ਦੇਖੋ ਪਹਿਲਾਂ, ਤੁਹਾਨੂੰ ਸਾਰੀ ਸੈਂਸ ਪਤਾ ਲੱਗ ਜੇਗੀ ਵੀ ਮੈਂ ਇੱਥੇ ਕੀ ਕਹਿਣਾ ਚਾਹ ਰਿਹਾ। ਪ੍ਰਸ਼ਨ ਪਤਾ ਕੀ ਆਏਗਾ? ਦੋ ਸੰਖਿਆਵਾਂ ਦਾ LCM 12 ਅਤੇ HCF 2 ਹੈ, ਤਾਂ ਜੇਕਰ ਪਹਿਲੀ ਸੰਖਿਆ 4 ਹੈ ਤਾਂ ਦੂਸਰੀ ਸੰਖਿਆ ਪਤਾ ਕਰੋ, ਦੂਸਰੀ ਸੰਖਿਆ ਪਤਾ ਕਰੋ, ਦੂਸਰੀ ਸੰਖਿਆ ਪਤਾ ਕਰੋ। ਫਿਰ ਅਜੇ ਕਰ ਦੇਣਾ ਪਤਾ ਵੀ ਕਿਵੇਂ? ਤੁਹਾਨੂੰ ਪਤਾ ਹੈ ਕਿ ਫਸਟ ਨੰਬਰ ਨੂੰ ਆਪਾਂ ਸੈਕਿੰਡ ਨੰਬਰ ਨਾਲ ਮਲਟੀਪਲਾਈ ਕਰਨਾ ਹੈ, ਠੀਕ ਹੈ? ਇਹ ਹਮੇਸ਼ਾ ਬਰਾਬਰ ਹੋਊਗਾ LCM ਗੁਣਾ HCF ਦੇ, LCM ਗੁਣਾ HCF। ਇਹ ਆਪਾਂ ਹੁਣੇ ਤੇ ਨਿਚੋੜ ਕੱਢਿਆ ਰਾਜੇ। ਤੇ ਹੁਣ ਜਿਹੜੀ ਚੀਜ਼ ਜੀ ਦੱਸੀ ਹੈ, ਉਹ ਦੱਸ ਦਿਓ ਰਾਜੇ। ਪਹਿਲੀ ਸੰਖਿਆ 4 ਦੱਸਤੀ, HCF। ਦੂਜੀ ਸੰਖਿਆ ਮੈਨੂੰ ਪਤਾ ਨਹੀਂ, ਮੈਂ x ਮੰਨ ਲੈਣਾ, ਕੁਝ ਵੀ A, B, C ਕੁਝ ਮਰਜ਼ੀ ਨਾਮ ਦੇ ਲਓ। LCM ਕੀ ਹੈ ਰਾਜੇ? LCM ਹੈ 12 ਤੇ HCF ਕੀ ਹੈ ਰਾਜੇ? 2। ਠੀਕ ਹੈ ਰਾਜੇ? ਤਾਂ ਆਪਾਂ ਦੇਖ ਲਾਂਗੇ, ਆ x ਇੱਧਰ ਰਹਿ ਗਿਆ, 12 ਗੁਣਾ 2 ਬਟਾ ਰਾਜੇ, ਜਦੋਂ ਵੀ ਕੋਈ ਵੀ ਚੀਜ਼ ਪਲੱਸ ਹੋ ਰਹੀ ਹੈ, ਇੱਧਰ ਜਾ ਕੇ ਬਰਾਬਰ ਤੋਂ ਇੱਧਰ ਸਿੱਟਾਂਗੇ ਨਾ, ਮਾਈਨਸ ਹੋ ਜਾਂਦੀ ਹੈ। ਜੇਕਰ ਮਾਈਨਸ ਹੈ, ਉੱਧਰ ਸਿੱਟਾਂਗੇ ਪਲੱਸ, ਜੇਕਰ ਗੁਣਾ ਹੈ ਤਾਂ ਭਾਗ, ਜੇ ਭਾਗ ਹੈ ਤਾਂ ਗੁਣਾ। ਰਾਜੇ, ਗੁਣਾ ਹੋ ਜਾਂਦਾ ਨਾ, ਇੱਧਰ ਭਾਗ ਚ ਆ ਜਾਊਗਾ ਰਾਜੇ। ਆ ਲਓ, ਭਾਗ ਆ ਗਿਆ, ਕਟਿੰਗ ਹੋਈ ਜਾਂਦੀ ਹੈ। 4 ਦੇ ਟੇਬਲ ਤੇ 12 ਆਉਂਦਾ ਨਾ? ਕਿੰਨੇ ਤੇ ਆਉਂਦਾ ਰਾਜੇ? 3 ਤੇ। ਤੇ ਤੁਸੀਂ ਕਹਿ ਦੋਗੇ x ਦਾ ਮੁੱਲ ਆ ਗਿਆ ਰਾਜੇ 6। X ਕੀ ਆ ਜਾਊਗਾ ਰਾਜੇ? 6। ਆਪਾਂ ਇੱਕ ਹੀ ਟਾਈਪ ਸਿੱਖੀ ਹੈ ਰਾਜੇ। ਕੱਲ ਮੇਰੀ ਕੋਸ਼ਿਸ਼ ਰਹੇਗੀ ਕਿ ਆਪਾਂ ਪ੍ਰਸ਼ਨ ਕਰੀਏ। ਪ੍ਰਸ਼ਨ ਕਰ ਕਰਕੇ ਨਾ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਣਾ ਰਾਜੇ। ਇਹਦਾ ਅਭਿਆਸ ਕਰਕੇ ਦੇਖਿਓ ਜੇ, ਆਪਣੇ ਟੀਚਰ ਦੀ ਸਹਾਇਤਾ ਨਾਲ ਸਮਝਿਓ ਜੇ। ਫਿਰ ਅਗਲੇ ਸੈਸ਼ਨ 'ਚ ਆਪਾਂ ਘੱਟੋ ਘੱਟ 10 ਤੋਂ 12 ਕੁਐਸਚਨ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਥੋੜਾ ਥੋੜਾ ਟਾਈਮ ਲਾਈ ਜਾਂਦੇ ਆ, ਰੋਜ਼ ਸਿੱਖੋ, ਥੋੜਾ ਥੋੜਾ ਸਿੱਖ ਲਓ, ਕੰਮ ਆਊਗਾ ਰਾਜੇ। ਵੀਡੀਓ ਨੂੰ ਅੰਤ ਤੱਕ ਦੇਖਣ ਦੇ ਲਈ ਬਹੁਤ ਬਹੁਤ ਸ਼ੁਕਰਾਨੇ ਬੱਚੇ। ਖੁਸ਼ ਰਹੋ, ਸਲਾਮਤ ਰਹੋ। Thank you.